ਡੱਬਵਾਲੀ ਤੋਂ ਬਠਿੰਡਾ ਆ ਰਹੀ ਬੱਸ ਪਿੰਡ ਪਥਰਾਲਾ ਦੇ ਨੇੜੇ ਪਲਟੀ, ਇੱਕ ਔਰਤ ਦੀ ਮੌਤ। ਬੇਟੀ ਕੋਲ ਹੋਈ ਸੀ ਬੇਟੀ ਅਤੇ ਖੁਸ਼ੀ ਵਿੱਚ ਸ਼ਰੀਕ ਹੋਣ ਜਾ ਰਹੇ ਸੀ ਪਤੀ ਪਤਨੀ। ਮੰਗਲਵਾਰ ਨੂੰ 2:30-3 ਵਜੇ ਦੇ ਲਗਭਗ ਬਠਿੰਡਾ ਦੇ ਪਿੰਡ ਪਥਰਾਲਾ ਵਿਖੇ ਡੱਬਵਾਲੀ ਤੋਂ ਬਠਿੰਡਾ ਆ ਰਹੀ ਬੱਸ ਪਲਟ ਗਈ, ਜਿਸ ਦੇ ਵਿੱਚ 50 ਤੋਂ 60 ਸਵਾਰੀਆਂ ਦੱਸੀਆਂ ਜਾ ਰਹੀਆਂ ਕਿ ਉਹਦੇ ਵਿੱਚ ਸਵਾਰੀਆਂ ਸਨ, ਜਿਸ ਦੇ ਨਾਲ ਦੋ ਸਵਾਰੀਆਂ ਜ਼ਖਮੀ ਹੋਈਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਡੱਬਵਾਲੀ ਭੇਜਿਆ ਗਿਆ ਅਤੇ ਇੱਕ ਔਰਤ ਦੀ ਇਸ ਦੇ ਵਿੱਚ ਮੌਤ ਹੋ ਗਈ, ਜਿਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਸੰਗਤ ਸਹਾਰਾ ਦੀ ਆਪਣਾ ਟੀਮ ਵੱਲੋਂ ਇਹਦੀ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹਨਾਂ ਦੀ ਬੇਟੀ ਕੋਲ ਬੇਟੀ ਹੋਈ ਸੀ ਤੇ ਇਹ ਫਰੀਦਕੋਟ ਵਿਖੇ ਜਾ ਰਹੇ ਸੀ ਪਤੀ ਪਤਨੀ, ਤਾਂ ਜਦ ਇਹ ਬੱਸ ਹਾਦਸਾਗ੍ਰਸਤ ਹੋਈ ਤਾਂ ਉਸ ਦੇ ਵਿੱਚ ਔਰਤ ਦੀ ਮੌਤ ਹੋ ਗਈ।
ਕੀ ਨਾਮ ਹੈ ਤੇ
ਗੁਰਪ੍ਰੀਤ ਸਿੰਘ ਨਾ ਜੀ।
ਕੀ ਹੋਇਆ?
ਬੱਸ ਆ ਰਹੀ ਸੀ ਬਠਿੰਡੇ, ਉਹ ਡੱਬਵਾਲੀ ਤੋਂ ਆ ਰਹੀ ਸੀ ਜੀ, ਤੇ ਅੱਗੇ ਬੱਜਰੀ ਦਾ ਢੇਰ ਸੀ, ਡਰਾਈਵਰ ਨੇ ਦੇਖਿਆ ਹੀ ਅਣਗਹਿਲੀ ਨਾਲ ਇਹਦੇ ਨਾਲ ਕੰਮ ਹੋ ਗਿਆ, ਬੱਸ ਮੂਧੀ ਹੋ ਗਈ ਜੀ।
ਕਿੰਨੇ ਕੁ ਸਵਾਰੀਆਂ ਸੀ?
50-60 ਸਵਾਰੀਆਂ ਸੀ ਵਿੱਚ।
ਜ਼ਖਮੀ ਕਿੰਨੇ ਕਿੰਨੇ ਹੋਏ?
ਤਿੰਨ ਚਾਰ ਜਣੇ ਹੋਏ ਜੀ।
ਇਹ ਜਿਹੜੀ ਔਰਤ ਜਿਹੜੀ
ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਜੀ।
ਕੀ ਲੱਗਦੀ ਤੁਹਾਡੀ ਇਹ?
ਮੇਰੇ ਪਤਨੀ ਹੈ ਜੀ।
ਕਿਹੜੇ ਪਿੰਡ ਤੋਂ ਨਾ?
ਲੁਹਾਰਾ ਜੀ।
ਕਿੰਨੀ ਕੁ ਉਮਰ ਸੀ ਜੀ?
ਇਹਨਾਂ ਦੀ 30 ਕੁ ਸਾਲ ਦੀ ਉਮਰ, 35 ਸਾਲ ਦੀ ਜੀ।
ਹਾਂਜੀ, ਮੇਰਾ ਨਾਮ ਸਿਕੰਦਰ ਕੁਮਾਰ ਮਸ਼ਾਣਾ ਗਾ। ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਦਾ ਮੈਂ ਵਰਕਰ ਹਾਂ ਜੀ।
ਕੀ ਹੋਇਆ ਕੀ ਹੋਇਆ?
ਸਰ, ਥੋੜਾ ਟਾਈਮ ਪਹਿਲਾਂ ਸਾਨੂੰ ਕਾਲ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਪਥਰਾਲਾ ਦੇ ਨਜ਼ਦੀਕ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਪੀਆਰਟੀਸੀ ਬੱਸ ਹਾਦਸਾਗ੍ਰਸਤ ਮਿਲੀ ਜੀ।
ਕੀ ਹੋਇਆ ਫਿਰ ਉੱਥੇ?
ਉਹ ਜੀ ਮੌਕੇ ਤੇ ਪਹੁੰਚ ਕੇ ਦੇਖੇ ਤੇ ਇੱਕ ਲੇਡੀ ਦੀ ਡੈਥ ਹੋ ਚੁੱਕੀ ਹੈਗੀ। ਦੋ ਜਣਿਆਂ ਦੇ, ਦੋ ਵਿਅਕਤੀਆਂ ਦੇ ਸੱਟ ਸੀਗੀ, ਜਿਹਨੂੰ ਡੱਬਵਾਲੀ ਐਂਬੂਲੈਂਸ ਡੱਬਵਾਲੀ ਦੇ ਸਿਵਲ ਹਸਪੀਟਲ ਵਿਖੇ ਲੈ ਕੇ ਗਈ ਹੈਗੀ।
ਕਿੱਥੋਂ ਤੋਂ ਕਿੱਥੇ ਆ ਰਹੀ ਸੀ ਬਠਿੰਡੇ ਤੋਂ?
ਇਹ ਡੱਬਵਾਲੀ ਤੋਂ ਬਠਿੰਡਾ ਆ ਰਹੀ ਸੀ ਜੀ।